ਲਵਪ੍ਰੀਤ ਜੀ ਨੈਕਸਟ ਕਾਲਰ ਨੇ। ਲਵਪ੍ਰੀਤ ਜੀ, ਸਵਾਗਤ ਹੈ, ਕੀ ਹਾਲ ਚਾਲ?
ਬਹੁਤ ਵਧੀਆ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਕੀ ਕਹਿਣਾ ਚਾਹੋਗੇ?
ਕਹਿਣਾ ਤਾਂ ਤੁਸੀਂ ਬੜਾ ਦਿਲ ਦੇ ਨੇੜੇ ਵਾਲਾ ਮੇਰੇ ਵਿਸ਼ਾ ਚੁੱਕਿਆ ਆ ਤੇ ਮੈਨੂੰ ਬੜਾ ਮਾਣ ਹੋਇਆ ਤੁਸੀਂ ਅੱਜ ਇਸ ਵਿਸ਼ੇ ਨੂੰ ਲਿਆ। ਸੁਬਾਹ ਵੀ ਗੱਲ ਹੋਈ ਜਾਂਦੀ ਸੀ ਸ਼ਮੀਲ ਜੀ ਦੇ ਸ਼ੋਅ ਦੇ ਵਿੱਚ, ਪਰ ਉਹਨਾਂ ਕੋਲ ਸਮਾਂ ਘੱਟ ਹੁੰਦਾ, ਉਹਨਾਂ ਨੇ ਇੰਨਾ ਗੱਲ ਨੂੰ ਵਧਾਇਆ ਨਹੀਂ, ਪਰ ਜਿੰਨਾ ਉਹਨਾਂ ਨੇ ਕੀਤਾ ਬਹੁਤ ਵਧੀਆ ਸਮੇਟਿਆ।
ਹੂੰ ਹੂੰ ਜੀ
ਪਰ ਜਿਹੜਾ ਮੈਨੂੰ ਲੱਗਦਾ ਨਾ, ਮੈਨੂੰ ਇਹ ਬੜੀ ਚਿੰਤਾ ਹੁੰਦੀ ਹੈ ਇਸ ਗੱਲ ਦੀ, ਜਦੋਂ ਆਪਾਂ ਪੰਜਾਬੀ ਹੋ ਕੇ ਵੀ ਪੰਜਾਬੀ ਬੋਲਦੇ ਹਾਂ ਪਰ ਸ਼ੁੱਧ ਨਹੀਂ ਬੋਲਦੇ।
ਹੂੰ ਹੂੰ
ਸ਼ੁੱਧ ਉਚਾਰਨ ਕਰਨਾ, ਸ਼ੁੱਧ ਪੜ੍ਹਨਾ, ਇਹ ਵੀ ਬੜੀ ਵੱਡੀ ਗੱਲ ਹੈਗੀ ਹੈ।
ਬਿਲਕੁਲ।
ਇਕੱਲਾ ਜੇ ਮੈਂ ਮੁੰਡਾ ਆ, ਮੈਂ ਪੱਗ ਬੰਨ੍ਹ ਲੈਂਦਾ ਤੇ ਮੈਂ ਪੰਜਾਬੀ ਨਹੀਂ ਹੋ ਜਾਂਦਾ। ਉਹਨੂੰ ਇਕੱਲਾ ਪਹਿਰਾਵੇ ਨੂੰ ਪੰਜਾਬੀ ਨਹੀਂ ਕਹਿ ਸਕਦੇ, ਆਪਣੀ ਹਰ ਇੱਕ ਚੀਜ਼ ਪੰਜਾਬੀ ਹੋਣੀ ਚਾਹੀਦੀ ਹੈ।
ਬਿਲਕੁਲ।
ਜਿੱਦਾਂ ਇਹ ਘੁੱਗੀ ਸਾਹਿਬ ਦੇ ਇੱਕ ਵਾਰੀ ਮੈਂ ਵੀਡੀਓ ਵੇਖੀ ਜਾਂਦਾ ਸੀਗਾ, ਉਹਨਾਂ ਨੇ ਬੜੀ ਢੁਕਵੀਂ ਗੱਲ ਕਹੀ ਵੀ ਜਦੋਂ ਇੱਕ ਕੰਧ ਦਾ ਇੱਕ ਇੱਕ ਇੱਟ ਉਖੜਦੀ ਹੈ ਤੇ ਪੂਰੀ ਕੰਧ ਇੱਕ ਦਿਨ ਢਹਿ ਜਾਂਦੀ ਹੈ। ਤੇ ਉਦਾਹਰਨ ਉਹਨਾਂ ਨੇ ਦਿੱਤੀ, ਜਿਵੇਂ ਪੌੜੀ ਆ, ਪੌੜੀ ਕਨੌੜੇ ਨਾਲ ਪੌੜੀ ਆ, ਉਹਨੂੰ ਆਪਾਂ ਪੌੜੀ ਬੋਲੀ ਜਾਂਦੇ ਆ, ਦਸ ਚੋਂ ਤਿੰਨ ਜਣੇ ਪੌੜੀ ਬੋਲੀ ਜਾਂਦੇ ਆ, ਕੌਲੀ ਨੂੰ ਕੋਲੀ ਬੋਲੀ ਜਾਂਦੇ ਆ, ਚੌਲ ਨੂੰ ਚੋਲ ਬੋਲੀ ਜਾਂਦੇ ਆ।
ਜੀ ਹੂੰ ਹੂੰ ਬਿਲਕੁਲ।
ਠੀਕ ਹੈ ਜੀ, ਇੱਦਾਂ ਥੋੜ੍ਹੇ ਥੋੜ੍ਹੇ ਕਰਕੇ ਜਿਹੜੀ ਉਚਾਰਨ ਆਪਾਂ ਗਲਤ ਕਰਦੇ ਹਾਂ, ਆਪਾਂ ਕਰਦੇ ਹਾਂ, ਆਪਣੇ ਤੋਂ ਅਗਲੀ ਪੀੜ੍ਹੀ ਵਾਲੇ ਉਦੋਂ ਗਲਤ ਕਰਦੇ ਆ, ਤੇ ਇਹ ਵੱਧਦਾ ਵੱਧਦਾ ਇੱਕ ਦਿਨ ਖਤਮ ਹੋ ਜਾਣਾ ਸਮੇਟ ਕੰਮ।
ਐਗਜ਼ੈਕਟਲੀ, ਬਿਲਕੁਲ, ਸ਼ੁੱਧ ਉਚਾਰਨ ਵੀ ਜ਼ਰੂਰੀ ਹੈ, ਬਿਲਕੁਲ।
ਤੇ ਇਵੇਂ ਇਵੇਂ ਹੀ ਗਿਣਤੀ ਗਿਣਤੀ ਵੀ ਬੜੀ ਹੈ ਜੀ। ਜਦੋਂ ਆਪਾਂ ਪੰਜਾਬੀ 'ਚ ਗਿਣਤੀ ਕਿਸੇ ਨੂੰ ਦੱਸਦੇ ਹਾਂ, ਮੈਂ ਜੇ ਮੈਂ ਆਪਣਾ ਫੋਨ ਨੰਬਰ ਪੰਜਾਬੀ 'ਚ ਬੋਲਣਾ ਤੇ ਮੈਂ ਕਹਿੰਦਾ ਦਾਅਵੇ ਨਾਲ ਕਹਿੰਦਾ ਦਸਾਂ 'ਚੋਂ ਪੰਜ ਜਣੇ ਮੈਨੂੰ ਇਹ ਕਹਿਣਗੇ ਵੀ ਤੂੰ ਇੰਗਲਿਸ਼ 'ਚ ਬੋਲਦੇ।
<laughs> ਜੀ।
ਤੇ ਉਹ ਪੰਜਾਬੀ ਹੋ ਕੇ ਜੇ ਉਹ ਇਹ ਗੱਲ ਕਹਿਣਗੇ ਤਾਂ ਉਦੋਂ ਸ਼ਰਮ ਆਉਂਦੀ ਆ ਆਪਦੇ ਆਪ ਨੂੰ ਵੀ ਫਿਰ ਵੀ ਇਹ ਕਾਹਦੇ ਪੰਜਾਬੀ ਆ ਜਾਂ ਮੈਂ ਕਾਹਦਾ ਪੰਜਾਬੀ ਆ ਜਿਹੜਾ ਇਹਨਾਂ ਨੂੰ ਮੈਂ ਪੰਜਾਬੀ 'ਚ ਬੋਲ ਕੇ ਮੈਂ ਆਪ ਹੀ ਨੀਵਾਂ ਹੋ ਗਿਆ।
ਹੂੰ ਜੀ। ਥੋੜ੍ਹਾ ਜਿਹਾ ਇਹ ਕਈ ਵਾਰੀ ਨਾ ਮੈਨੂੰ, ਸੌਰੀ ਮੈਂ ਇਹ ਚੀਜ਼ ਔਨ ਏਅਰ ਕਹਿ ਰਹੀ ਹਾਂ, ਸਮ ਟਾਈਮ ਇਹ ਸਟਾਈਲ ਸਟੇਟਮੈਂਟ ਵੀ ਹੋ ਜਾਂਦੀ ਹੈ ਕਿ ਸ਼ਾਇਦ ਇਸ ਤਰੀਕੇ ਨਾਲ ਇੱਕ ਸ਼ਹਿਰੀ ਟੱਚ ਵਿੱਚ ਜੇਕਰ ਪੰਜਾਬੀ ਇਹ ਬੋਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਇਹ ਲੱਗਦਾ ਕਿ ਵੀ ਸ਼ਾਇਦ ਇਹ ਸਟਾਈਲ, ਓਕੇ, ਇਹ ਸਟਾਈਲ, ਇਹ ਸ਼ਹਿਰੀ ਜ਼ੁਬਾਨ ਬੋਲੀ ਜਾ ਰਹੀ ਹੈ।
ਹਾਂਜੀ, ਮੈਂ ਕਿਸੇ ਕਿਸੇ ਦੀ ਗਲਤੀ ਕਿਸੇ ਦੀ ਕਿਸੇ ਦੀ ਗਲਤੀ ਨਹੀਂ ਹੈ ਜੀ, ਕਿਸੇ ਦੀ ਗਲਤੀ ਨਹੀਂ ਆ, ਬਟ ਇਹ ਬਸ ਹੁਣ ਇਹ ਲਾ ਲਓ ਜਨਰੇਸ਼ਨਲ ਗੱਲ ਹੋ ਗਈ ਹੈ। ਜੇ ਮੇਰੇ ਘਰ ਦੇ ਵਿੱਚ, ਮੇਰੇ ਆਸੇ ਪਾਸੇ ਦੇ ਮਾਹੌਲ ਦੇ ਵਿੱਚ, ਮੇਰੇ ਵਾਤਾਵਰਨ 'ਚ ਜੇ ਮੈਂ ਜਿਹੜੀਆਂ ਗੱਲਾਂ ਸੁਣੀਆਂ, ਮੈਂ ਸਰਕਾਰੀ ਸਕੂਲ 'ਚ ਪੜ੍ਹਿਆ, ਮੈਂ ਇਹ ਨਹੀਂ ਗੱਲ ਕਹਿੰਦਾ ਵੀ ਉਸ ਗੱਲ ਕਰਕੇ ਮੇਰੇ 'ਚ ਜ਼ਿਆਦਾ ਪੰਜਾਬੀ ਆ, ਪਰ ਸਾਰਾ ਹੀ ਆਪਣਾ ਆਲਾ ਦੁਆਲਾ ਨਾ, ਜਦੋਂ ਆਪਾਂ ਆਪਾਂ ਆਪ ਬੋਲਾਂਗੇ ਤੇ ਆਪਣੇ ਨਾਲ ਦੇ ਵੀ ਉਹੀ ਚੀਜ਼ ਬੋਲਣਗੇ।
ਹੂੰ ਹੂੰ ਐਗਜ਼ੈਕਟਲੀ।
ਹੁਣ ਮੇਰੇ ਮੇਰੇ ਆਪ ਦੇ ਵਿੱਚ ਇੱਥੇ ਆ ਕੇ ਕਈ ਗੱਲਾਂ ਅੰਗਰੇਜ਼ੀ ਦੀਆਂ ਘਰ ਕਰ ਗਈਆਂ, ਪਰ ਮੈਂ ਜਿੰਨਾ ਕੋਸ਼ਿਸ਼ ਕਰਦਾ ਆਪਦੇ ਆਪ ਨੂੰ ਪੰਜਾਬੀ ਰੱਖਣ ਦੀ ਹੀ ਕੋਸ਼ਿਸ਼ ਕਰਦਾ ਹਾਂ, ਖਾਸ ਕਰ ਜਦੋਂ ਬੰਦਾ ਅਗਲਾ ਪੰਜਾਬੀ ਸਮਝਣ ਵਾਲਾ ਆ, ਘੱਟੋ ਘੱਟ ਉਹਦੇ ਨਾਲ ਤਾਂ ਆਪਾਂ ਪੰਜਾਬੀ ਬੋਲੀਏ।
ਕਿਆ ਬਾਤ ਹੈ, ਕਿਆ ਬਾਤ ਹੈ ਜੀ। ਲਵਪ੍ਰੀਤ ਜੀ, ਬਹੁਤ ਬਹੁਤ ਸ਼ੁਕਰੀਆ, thank you so much, ਤੁਸੀਂ ਪ੍ਰੋਗਰਾਮ ਦੇ ਵਿੱਚ ਕਾਲ ਕੀਤੀ ਹੈ ਤੇ ਆਪਣੇ ਵਿਚਾਰ ਸਾਂਝੇ ਕੀਤੇ ਨੇ। Thank you.